ਸਾਰਿਆਂ ਦਾ ਕੀ ਹਾਲ ਚਾਲ ਆ? ਆਸ ਕਰਦਾ ਖੁਸ਼ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਇੱਕ ਸਿਹਤ ਨਾਲ ਸੰਬੰਧੀ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਤੁਸੀਂ ਦੇਖਦੇ ਹੁੰਦੇ ਹੋ ਕੈਸਟਰੋਲ ਵੱਧ ਗਿਆ, ਮੇਰਾ ਕੈਸਟਰੋਲ ਘੱਟ ਗਿਆ। ਕੈਸਟਰੋਲ ਵਧਾਉਣਾ ਘਟਾਉਣਾ ਤੁਹਾਡੇ ਹੱਥ ਦੇ ਵਿੱਚ ਹੈ, ਕੋਈ ਦਵਾਈਆਂ ਦੀ ਲੋੜ ਨਹੀਂ। ਅਤੇ ਮੈਂ ਤਾਂ ਅੱਗੇ ਵੀ ਦੱਸਦਾ ਹੁੰਦਾ, ਸਲਾਹਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਹਰ ਚੀਜ਼ ਦਵਾਈ ਨਾਲ ਠੀਕ ਨਹੀਂ ਹੋਣੀ। ਤੁਹਾਡੀ ਜੀਭ ਦੇ ਸਵਾਦ 'ਤੇ, ਜੀਭ ਦੇ ਸਵਾਦ ਪੂਰੇ ਕਰੋ, ਪਰ ਇਹ ਨਹੀਂ ਵੀ ਕਿੱਦਾਂ ਕਹਾਂ ਹੁਣ, ਇਹ ਵੀ ਨਹੀਂ ਕਹਿ ਸਕਦੇ ਵੀ ਮੱਝ ਵਾਂਗੂ ਨਾ ਖਾਇਆ ਕਰੋ। ਸਾਰਾ ਕੁਛ ਤੁਹਾਡੇ ਖਾਣ ਪੀਣ 'ਤੇ ਨਿਰਭਰ ਹੈ। ਵਧਾਉਣਾ ਤਾਂ ਵਧਾ ਲਓ, ਘਟਾਉਣਾ ਤਾਂ ਘਟਾ ਲਓ। ਅਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਬਹੁਤ ਵਾਰੀ ਵਧਾਇਆ ਅਤੇ ਬਹੁਤ ਵਾਰੀ ਘਟਾਇਆ। ਬੜਾ ਹੀ ਸੌਖਾ ਢੰਗ ਤਰੀਕਾ ਇਹਦਾ। ਅਤੇ ਮੈਂ ਆਪਦਾ ਨੰਬਰ ਵੀ ਤੁਹਾਨੂੰ ਇਹਦੇ ਉੱਪਰ ਭੇਜ ਦੂੰਗਾ ਜਾਂ ਲਿੰਕ ਦੇ ਵਿੱਚ ਪਾ ਦੂੰਗਾ। ਜਦੋਂ ਮਰਜ਼ੀ ਮੁਫਤ ਦੇ ਵਿੱਚ ਸਲਾਹ ਲੈ ਸਕਦੇ ਹੋ, ਜਿੰਨੀਆਂ ਮਰਜ਼ੀ ਸਿਹਤ ਸੰਬੰਧੀ। ਇਹ ਕੁਛ ਦਿਨਾਂ ਦਾ ਹੀ ਕੰਮ ਆ ਕੈਸਟਰੋਲ ਨੂੰ ਘਟਾਉਣਾ। ਢੰਗ ਤਰੀਕੇ ਨਾਲ ਖਾਣਾ ਸਿੱਖੋ, ਘੱਟ ਤੋਂ ਘੱਟ ਲੋੜ ਅਨੁਸਾਰ ਖਾਓ, ਘੱਟ ਵੀ ਨਾ ਖਾਓ, ਲੋੜ ਅਨੁਸਾਰ ਖਾਓ। ਅਤੇ ਜਿੱਦਾਂ ਮੈਂ ਤਾਂ ਕੋਈ ਚਾਹ ਚੂਹ ਨਹੀਂ ਪੀਂਦਾ ਨਾ, ਬਸ ਇਕੱਲਾ ਪਾਣੀ ਅਤੇ ਕੋਈ ਫਲ ਫਰੂਟ ਜ਼ਿਆਦਾ ਖਾ ਲਓ। ਪਾਣੀ ਵੱਧ ਤੋਂ ਵੱਧ ਪੀਆ ਕਰੋ, ਕੋਸ਼ਿਸ਼ ਕਰਿਆ ਕਰੋ। ਅਤੇ ਜਿਹੜੀ ਤੁਹਾਡੀ ਖੁਰਾਕ ਪਾਣੀ ਆ, ਕਿੰਨੀ ਖਾਣੀ ਆ, ਖਾਓ, ਰੱਜ ਕੇ ਖਾਓ, ਕੋਈ ਚੱਕਰ ਨਹੀਂ, ਪਰ ਤੁਹਾਡਾ ਕੰਮ ਕਾਰ ਕਿੱਦਾਂ ਦਾ ਉਹਦੇ ਮੁਤਾਬਕ ਖਾਓ। ਨਹੀਂ ਫਿਰ ਜੇ ਤੁਹਾਡਾ ਕੋਈ ਕੁਰਸੀ 'ਤੇ ਬੈਠਣ ਵਾਲਾ ਹੀ ਕੰਮ ਆ ਅਤੇ ਫਿਰ ਸਰੀਰ ਨੂੰ ਭੱਜਣ ਦੌੜਨ ਵਾਲੇ ਪਾਸੇ ਲਾਓ। ਇਕੱਲਾ ਇਹ ਨਹੀਂ ਵੀ ਖਾਣ ਬਾਰੇ ਮੂੰਹ ਹਿਲਾਈ ਜਾਣਾ, ਕਿਉਂਕਿ ਆਪਣੀਆਂ ਸਿੱਧੀਆਂ ਸਿੱਧੀਆਂ ਸਪਸ਼ਟ ਹੀ ਗੱਲਾਂ, ਬਹੁਤੇ ਮੈਨੂੰ ਵਲ ਫੇਰ ਨਹੀਂ ਆਉਂਦੇ। ਅਤੇ ਜੇ ਤੁਹਾਡੇ 'ਚ ਕਿਸੇ ਨੂੰ ਵੀ ਕੈਸਟਰੋਲ ਦੀ ਸਮੱਸਿਆ ਹੋਵੇ, ਜੇ ਕੋਈ ਇੰਡੀਆ ਬੈਠੇ ਹੋ, ਜ਼ੀਰੋ ਜ਼ੀਰੋ ਇਕਾਹਠ ਚਾਰ ਸੌ ਬਾਰਾਂ ਛੇ ਸੌ ਪੱਚੀ ਅਤੇ ਚਾਰ ਸੌ ਅਠਾਰਾਂ 'ਤੇ ਤੁਸੀਂ ਮੈਨੂੰ WhatsApp ਕਰ ਰਿਓ, ਮੈਂ ਤੁਹਾਡਾ ਪੂਰਾ ਸਾਥ ਦੇਵਾਂਗਾ ਬਿਲਕੁਲ ਫਰੀ ਦੇ ਵਿੱਚ। ਅਤੇ ਜਦੋਂ ਮਰਜ਼ੀ ਕਰ ਲਿਆ ਕਰੋ, ਪਰ ਥੋੜ੍ਹਾ ਜਿਹਾ ਹਿਸਾਬ ਕਿਤਾਬ ਰੱਖਿਆ ਕਰੋ ਕਿ ਆਪਣੇ ਦਾ ਟਾਈਮ ਦਾ ਫਰਕ ਹੈਗਾ, ਉਹਨਾਂ ਕੁ ਜ਼ਰੂਰ ਧਿਆਨ ਰੱਖ ਲਿਓ। ਅਤੇ ਵੱਧ ਤੋਂ ਵੱਧ ਪਾਣੀ ਪੀਓ, ਪੈਣ ਤੋਂ ਦੋ ਕੁ ਘੰਟੇ ਪਹਿਲਾਂ ਕੋਸ਼ਿਸ਼ ਕਰਿਆ ਕਰੋ ਰੋਟੀ ਪਾਣੀ ਖਾ ਲਿਆ ਕਰੋ, ਵਾਕ ਜ਼ਰੂਰ ਕਰਿਆ ਕਰੋ।
ਜਿੰਨਾ ਸਰੀਰ ਨੂੰ ਸਾਂਭ ਲਓਗੇ, ਓਨੇ ਸੌਖੇ ਰਹੋਗੇ। ਅਤੇ ਮੈਂ ਬਹੁਤੀ ਇਹ ਵੀਡੀਓ ਲੰਮੀ ਨਹੀਂ ਕਰਨੀ ਚਾਹੁੰਦਾ। ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਆਪਣਾ ਪਰਿਵਾਰ ਸਮਝਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰਿਆ ਕਰਾਂਗੇ, ਤੁਹਾਡੇ ਨਾਲ ਜੁੜਦੇ ਰਿਹਾ ਕਰਾਂਗੇ। ਸਿਹਤ ਸੰਬੰਧੀ ਵੀ ਗੱਲਾਂ ਆਪਾਂ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਕਰਿਆ ਕਰਾਂਗੇ। ਅਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਬਿਮਾਰੀਆਂ, ਇਹ ਦਵਾਈਆਂ ਨਹੀਂ, ਇਹ ਕੰਟਰੋਲ ਨਾਲ, ਸਰੀਰ ਦੀ ਕਸਰਤ ਦੇ ਨਾਲ ਠੀਕ ਹੋਣੀ ਆ। ਧਿਆਨ ਰੱਖਿਆ ਕਰੋ, ਹੱਸਦੇ ਵਸਦੇ ਰਹੋ। ਅਤੇ ਜੇ ਕੈਸਟਰੋਲ ਨਾਲ ਸਮੱਸਿਆ ਕਿਸੇ ਨੂੰ ਕੋਈ ਵੀ ਹੋਵੇ ਤਾਂ ਮੈਨੂੰ ਜ਼ੀਰੋ ਜ਼ੀਰੋ ਇਕਾਹਠ ਚਾਰ ਸੌ ਬਾਰਾਂ ਛੇ ਸੌ ਪੱਚੀ ਚਾਰ ਸੌ ਅਠਾਰਾਂ WhatsApp 'ਤੇ ਮੈਸੇਜ ਕਰ ਲਿਓ। Surjit Bajakhana ਤੁਹਾਡੇ ਵਾਸਤੇ ਹਾਜ਼ਰ ਆ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਅਤੇ ਅੱਜ Surjit Bajakhana YouTube channel 'ਤੇ ਇਹ ਵੀਡੀਓ ਦੇਖਣ ਲਈ ਸਮੁੱਚੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।